ਅਮਨ, ਵਿਦਿਆਰਥੀ ਜੀਵਨ ਤੋਂ ਬਾਅਦ ਤੁਸੀਂ ਅੱਜ ਦੁਬਾਰਾ ਮਿਲ ਰਹੇ ਹੋ। ਉਸ ਵੇਲੇ ਜਿਸ ਅਮਨ ਨੂੰ ਮੈਂ ਜਾਣਦੀ ਸੀ, ਉਹ ਤਾਂ ਪਿੰਡ ਤੋਂ ਪਟਿਆਲੇ ਆ ਕੇ ਇੰਨੀ ਉਲਝੀ ਹੋਈ ਸੀ ਕਿ ਹਰ ਗੱਲ ਦੇ ਵਿੱਚ ਇੱਕ ਹੀ ਜ਼ਿਕਰ ਹੁੰਦਾ ਸੀ ਕਿ ਮੇਰਾ ਇੱਥੇ ਦਿਲ ਨਹੀਂ ਲੱਗਦਾ, ਮੈਂ ਪਿੰਡ ਵਾਪਸ ਚੱਲ ਜਾਣਾ। ਤਾਂ ਅਚਾਨਕ ਜ਼ਿੰਦਗੀ ਨੇ ਇੱਕ ਕਰਵਟ ਲਈ, ਤੁਹਾਨੂੰ ਪੜ੍ਹਾਈ ਛੱਡ ਕੇ ਉੱਥੋਂ ਆਉਣਾ ਪਿਆ। ਕੀ ਵਾਪਰਿਆ ਸੀ ਪਰਿਵਾਰ ਦੇ ਵਿੱਚ?
ਹਾਂਜੀ, ਮੈਂ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਬੀਏ ਕਲਾਸ ਦੇ ਵਿੱਚ ਦਾਖਲਾ ਲਿਆ ਪਟਿਆਲੇ ਦੇ ਖਾਲਸਾ ਕਾਲਜ ਦੇ ਵਿੱਚ, ਤੇ ਉੱਥੇ ਮੇਰਾ ਵੈਸੇ ਹੀ ਦਿਲ ਨਹੀਂ ਸੀ ਲੱਗਦਾ, ਕਿਉਂਕਿ ਮੈਨੂੰ ਇੱਥੇ ਆਦਤ ਪਈ ਹੋਈ ਸੀ ਕਿ ਇੱਕ ਥੋੜ੍ਹੇ ਮਤਲਬ ਮਾਹੌਲ ਦੇ ਵਿੱਚ ਰਹਿਣ ਦੀ। ਤਾਂ ਉੱਥੇ ਜਦੋਂ ਜਾ ਕੇ ਵੇਖਿਆ ਤਾਂ ਮਾਹੌਲ ਮਤਲਬ ਇਸ ਤਰ੍ਹਾਂ ਦਾ ਸੀਗਾ ਕਿ ਹਰ ਕੋਈ ਮਤਲਬ ਆਪਣੇ ਕੰਮ ਦੇ ਵਿੱਚ ਧਿਆਨ ਦਿੰਦਾ ਸੀਗਾ, ਤੇ ਮੈਨੂੰ ਉਹ ਮਾਹੌਲ ਮਤਲਬ ਓਪਰਾ ਲੱਗਿਆ। ਤੇ ਜਦੋਂ ਬਾਰ੍ਹਵੀਂ ਜਮਾਤ ਤੋਂ ਬਾਅਦ ਮੈਂ ਉੱਥੇ ਬੀਏ ਦੇ ਵਿੱਚ ਦਾਖਲਾ ਲਿਆ, ਤਾਂ ਉਹ ਜਿਹੋ ਜਿਹਾ ਮਾਹੌਲ ਮੈਨੂੰ ਇੱਥੇ ਬਾਰ੍ਹਵੀਂ ਤੱਕ ਅਧਿਆਪਕਾਂ ਤੋਂ ਮਿਲਦਾ ਰਿਹਾ, ਤਾਂ ਉਸ ਮਾਹੌਲ ਤੋਂ ਵੀ ਬਿਲਕੁਲ ਹੀ ਉਹ ਮਾਹੌਲ ਵੱਖਰਾ ਸੀਗਾ ਬੀਏ ਕਾਲਜ ਦਾ। ਤਾਂ ਜਦੋਂ ਉੱਥੇ ਮਤਲਬ ਮੈਂ ਇੱਕ ਸਾਲ ਪੜ੍ਹਾਈ ਕੀਤੀ, ਤਾਂ ਉਸ ਤੋਂ ਬਾਅਦ ਮੇਰੇ ਪਿਤਾ ਜੀ ਆ ਜਿਹੜੇ, ਉਹ ਜ਼ਮੀਨੀ ਵਿਵਾਦ ਦੇ ਵਿੱਚ ਇੱਕ ਖੁਦਕੁਸ਼ੀ ਕਰ ਲੈਂਦੇ ਨੇ, ਕਿਉਂਕਿ ਅਸੀਂ ਜਿਹੜੀ ਸਾਡੀ ਸ਼ਹਿਰੀ ਪ੍ਰਾਪਰਟੀ ਸੀਗੀ ਉਸ ਨੂੰ ਵੇਚ ਕੇ, ਮਤਲਬ ਸਾਡੇ ਪਿੰਡ ਇੱਕ ਜ਼ਮੀਨ ਬਣਦੀ ਸੀਗੀ, ਸਾਨੂੰ ਇਹ ਸੀ ਕਿ ਉਹ ਸ਼ਹਿਰੀ ਪ੍ਰਾਪਰਟੀ ਵੇਚ ਕੇ ਅਸੀਂ ਆਪਣੇ ਪਿੰਡ ਜ਼ਮੀਨ ਲੈ ਲਈਏ। ਪਰ ਉਸ ਜ਼ਮੀਨ ਜਿਨ੍ਹਾਂ ਨੇ ਖਰੀਦੀ ਸੀਗੀ ਜਾਂ ਮਤਲਬ ਵਿੱਚ ਜਿਹੜੇ ਦਲਾਲ ਸੀਗੇ, ਉਹ ਫਰਾਡ ਵਾਲੇ ਬੰਦੇ ਸੀਗੇ ਤੇ ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ। ਤਾਂ ਮੇਰੇ ਮਤਲਬ ਡੈਡੀ ਨੂੰ ਇਹ ਲੱਗਿਆ ਵੀ ਇਹ ਹੁਣ ਸਾਡੇ ਪੈਸੇ ਨਹੀਂ ਦੇਣਗੇ, ਕਿਉਂਕਿ ਉਹ ਜਿਹੜੀ ਸ਼ਹਿਰੀ ਪ੍ਰਾਪਰਟੀ ਵੇਚ ਕੇ ਅਸੀਂ ਦੂਜੀ ਜ਼ਮੀਨ ਦਾ ਬਿਆਨਾ ਕਰ ਲਿਆ ਸੀਗਾ, ਤਾਂ ਉਹ ਰਜਿਸਟਰੀ ਕਰਵਾਉਣ ਦੀ ਤਰੀਕ ਜਿਹੜੀ ਨੇੜੇ ਆ ਰਹੀ ਸੀਗੀ। ਜਦੋਂ ਉਹਨਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਸਾਡੀ ਤਾਂ ਸਿਆਸੀ ਪਾਰਟੀਆਂ ਦੇ ਨਾਲ ਇੰਨੀ ਬਣਦੀ ਹੈ, ਅਸੀਂ ਤੇਰੇ ਪੈਸੇ ਨਹੀਂ ਦੇਵਾਂਗੇ, ਤਾਂ ਉਹ ਉਸ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਮਤਲਬ ਨਿਕਲ ਨਹੀਂ ਸਕੇ ਹੈਗੇ ਤੇ ਉਹਨਾਂ ਨੇ ਫੈਸਲਾ ਖੁਦਕੁਸ਼ੀ ਦਾ ਕਰ ਲਿਆ। ਉਹਨਾਂ ਦੀ ਜੇਬ ਦੇ ਵਿੱਚੋਂ ਇੱਕ ਜਿਹੜਾ ਸੁਸਾਈਡ ਨੋਟ ਮਿਲਦਾ ਸਾਨੂੰ, ਤਾਂ ਸਾਨੂੰ ਪਤਾ ਲੱਗਦੇ ਨੇ ਕਿ ਮੌਤ ਦੇ ਜ਼ਿੰਮੇਵਾਰ ਉਹੀ ਨੇ ਜਿਨ੍ਹਾਂ ਨੂੰ ਅਸੀਂ ਜ਼ਮੀਨ ਵੇਚੀ ਹੈ। ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕਰ ਲਿਆ ਕਿ ਜਿੰਨਾ ਟਾਈਮ ਉਹਨਾਂ ਬੰਦਿਆਂ ਨੂੰ ਮਤਲਬ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈਗਾ, ਜੇਲ੍ਹ ਨਹੀਂ ਉਹਨਾਂ ਨੂੰ ਭੇਜਿਆ ਜਾਂਦਾ, ਓਨਾ ਟਾਈਮ ਅਸੀਂ ਸੰਸਕਾਰ ਨਹੀਂ ਕਰਾਂਗੇ, ਅਸੀਂ ਸਿਸਟਮ ਦੇ ਨਾਲ ਅਸੀਂ ਜਿਹੜੀ ਆ ਲੜਾਈ ਲੜਾਂਗੇ। ਤਾਂ ਮਤਲਬ ਤਿੰਨ ਜੂਨ ਦੋ ਹਜ਼ਾਰ ਅਠਾਰਾਂ ਦੀ ਘਟਨਾ, ਜਦੋਂ ਖੁਦਕੁਸ਼ੀ ਕਰ ਕਰ ਲਈ ਜਾਂਦੀ ਹੈ ਮੇਰੇ ਡੈਡੀ ਦੇ ਵੱਲੋਂ, ਤਾਂ ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕਰਦੇ ਹਾਂ ਕਿ ਜਿੰਨਾ ਸਮਾਂ ਸਾਨੂੰ ਸੰਘਰਸ਼ ਕਰਨਾ ਪਿਆ, ਅਸੀਂ ਓਨਾ ਸਮਾਂ ਸੰਘਰਸ਼ ਕਰਾਂਗੇ। ਤਾਂ ਛੱਬੀ ਦਿਨ ਜਿਹੜੀ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਡੈੱਡ ਬੋਡੀ ਰੱਖੀ ਤੇ ਜੂਨ ਮਹੀਨੇ ਦੇ ਵਿੱਚ ਹੀ ਮਤਲਬ ਥਾਣਾ ਸਿਟੀ ਰਾਮਪੁਰਾ ਦੇ ਅੱਗੇ ਧਰਨਾ ਲਾਇਆ ਦਿਨ ਰਾਤ ਦਾ, ਤੇ ਕਿਸਾਨ ਜਥੇਬੰਦੀ ਉਗਰਾਹਾਂ ਨੇ ਸਾਡਾ ਉਦੋਂ ਬਹੁਤ ਸਾਥ ਦਿੱਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਸਾਨੂੰ ਇਨਸਾਫ ਮਿਲਿਆ। ਤਾਂ ਉਹ ਛੱਬੀ ਦਿਨਾਂ ਦੇ ਵਿੱਚ ਜਦੋਂ ਉਹ ਸਾਡਾ ਸੰਘਰਸ਼ ਚੱਲ ਰਿਹਾ ਸੀ, ਤਾਂ ਉਦੋਂ ਜਿਹੜੀ ਖਾਸ ਗੱਲ ਇਹ ਆ ਕਿ ਉਦੋਂ ਪਰਿਵਾਰਕ ਜਿਹੜੀਆਂ ਮਤਲਬ ਸਮੱਸਿਆਵਾਂ ਬਹੁਤ ਆਈਆਂ। ਸਾਡੇ ਬਹੁਤ ਨੇੜਲੇ ਰਿਸ਼ਤੇਦਾਰ ਸਾਡੇ ਤੇ ਦਬਾਅ ਪਾ ਰਹੇ ਸੀਗੇ ਕਿ ਤੁਸੀਂ ਸੰਸਕਾਰ ਕਰਦੇ ਕਿਉਂ, ਤੁਸੀਂ ਮਤਲਬ ਮਿੱਟੀ ਰੋਲਦੇ ਹੋ। ਤਾਂ ਸਾਡੇ ਲਈ ਸਿਰਫ ਇੱਕੋ ਹੀ ਰਸਤਾ ਸੀਗਾ ਕਿ ਮਿੱਟੀ ਤਾਂ ਹੈ, ਜਦੋਂ ਬੰਦਾ ਮਰ ਜਾਂਦਾ ਉਹ ਮਿੱਟੀ ਤਾਂ ਹੈ ਹੀ। ਉਸ ਤੋਂ ਬਾਅਦ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਬੰਦੇ ਦਾ ਇਨਸਾਫ ਅਸੀਂ ਕਿਹੜੇ ਢੰਗ ਨਾਲ ਲੈਣਾ। ਤਾਂ ਅਸੀਂ ਉਹ ਸੰਘਰਸ਼ ਕੀਤਾ। ਉਹ ਰਿਸ਼ਤਿਆਂ ਨੂੰ ਅਸੀਂ ਮਤਲਬ ਕਹਿ ਤਾਂ ਸੀ ਕਿ ਜੇ ਤੁਹਾਡੇ ਕੋਲੇ ਸਮਾਂ ਹੈਗਾ ਤਾਂ ਤੁਸੀਂ ਧਰਨੇ ਤੇ ਬੈਠ ਜਾਓ ਸਾਡੇ ਨਾਲ, ਜੇ ਤੁਹਾਡੇ ਕੋਲੇ ਸਮਾਂ ਨਹੀਂ ਤਾਂ ਤੁਸੀਂ ਜਾ ਸਕਦੇ ਹੋ, ਕੋਈ ਗੱਲ ਨਹੀਂ, ਸਾਡਾ ਬਾਪ ਸੀ, ਸਾਡੇ 'ਚ ਇੰਨੀ ਹਿੰਮਤ ਹੈਗੀ ਹੈ ਕਿ ਅਸੀਂ ਆਪਦੇ ਬਾਪ ਦੀ ਮੌਤ ਦਾ ਇਨਸਾਫ ਲੈ ਸਕਦੇ ਹਾਂ। ਤਾਂ ਉਹ ਜਿਹੜਾ ਛੱਬੀ ਦਿਨ ਧਰਨਾ ਚੱਲਿਆ, ਉਸ ਤੋਂ ਬਾਅਦ ਸਾਡਾ ਮਤਲਬ ਰੌ ਇਰਾਦਾ ਵੇਖ ਕੇ ਤਾਂ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ ਉਸ ਸਮੇਂ। ਤਾਂ ਮਤਲਬ ਪੁਲਿਸ ਨੂੰ ਗ੍ਰਿਫਤਾਰ ਕਰਨਾ ਪਿਆ ਉਹ। ਤਾਂ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਜੇਲ੍ਹ ਭੇਜ ਦਿੱਤਾ ਜਾਂਦਾ, ਉਦੋਂ ਬਾਅਦ ਅਸੀਂ ਸੰਸਕਾਰ ਕਰਦੇ ਹਾਂ। ਫਿਰ ਕੋਰਟ ਵੀ ਕੋਰਟ ਦੇ ਵਿੱਚ ਪੁਲਿਸ ਦੇ ਵੱਲੋਂ ਚਲਾਨ ਨਹੀਂ ਪੇਸ਼ ਕੀਤਾ ਜਾਂਦਾ। ਫਿਰ ਅਸੀਂ ਉਸ ਮਾਮਲੇ ਨੂੰ ਲੈ ਕੇ ਫਿਰ ਦੁਬਾਰਾ ਮਤਲਬ ਥਾਣੇ ਦੇ ਚੱਕਰ ਕੱਟਦੇ ਹਾਂ। ਜਦੋਂ ਸਾਨੂੰ ਇਨਸਾਫ ਪੂਰਾ ਨਹੀਂ ਮਿਲਦਾ ਤਾਂ ਅਸੀਂ ਫਿਰ ਦੁਬਾਰਾ ਧਰਨੇ ਲਾਉਣੇ ਸ਼ੁਰੂ ਕਰਦੇ ਹਾਂ ਕਿ ਕੋਰਟ ਦੇ ਵਿੱਚ ਚਲਾਨ ਪੇਸ਼ ਹੋਵੇ। ਤਾਂ ਉਹਦੇ ਵਿੱਚ ਜਿਵੇਂ ਆਪਾਂ ਸੋਚਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਧਾਰਨਾ ਬਣੀ ਹੁੰਦੀ ਹੈ ਕਿ ਜਦੋਂ ਕੁੜੀ ਤੇ ਪਰਚਾ ਪੈ ਜਾਂਦਾ ਤਾਂ ਬਹੁਤ ਆਲੇ ਦੁਆਲੇ ਗੱਲਾਂ ਚੱਲਦੀਆਂ। ਤਾਂ ਜਿਹੜੇ ਮਤਲਬ ਬੰਦੇ ਗ੍ਰਿਫਤਾਰ ਕੀਤੇ ਸੀਗੇ, ਉਹ ਉਸ ਤੋਂ ਬਾਅਦ ਬੇਲ ਲੈ ਕੇ ਜਦੋਂ ਬਾਹਰ ਆ ਗਏ, ਉਹਨਾਂ ਨੇ ਸੋਚਿਆ ਕਿ ਐਂ ਤਾਂ ਪਰਿਵਾਰ ਮੰਨਦਾ ਨਹੀਂ ਹੈਗਾ। ਵੀ ਉਹਨਾਂ ਨੇ ਮਤਲਬ ਮੇਰੇ ਤੇ ਤੇ ਮੇਰੇ ਦੋਨੇ ਭਰਾਵਾਂ ਤੇ ਤੇ ਮੇਰੇ ਮੰਮੀ ਤੇ ਮੇਰੇ ਮਾਮਾ ਜੀ ਤੇ ਪਰਚਾ ਕਰਵਾਤਾ ਕਿ ਇਹ ਸਾਡੀ ਜ਼ਮੀਨ ਵਾਹ ਗਈ। ਕਿਉਂਕਿ ਉਸ ਤੋਂ ਬਾਅਦ ਜਦੋਂ ਗ੍ਰਿਫਤਾਰ ਕਰ ਲਏ ਜਾਂਦੇ ਆ, ਉਸ ਤੋਂ ਬਾਅਦ ਉਹ ਜ਼ਮੀਨ ਅਸੀਂ ਵਾਹੁਣ ਚਲੇ ਜਾਂਦੇ ਆ ਕਿ ਜਿੰਨਾ ਟਾਈਮ ਭਾਵੇਂ ਰਜਿਸਟਰੀ ਤੇਰੇ ਨਾਂ ਹੋ ਗਈ, ਪਰ ਜਿੰਨਾ ਟਾਈਮ ਤੂੰ ਸਾਡੀ ਇਸ ਜ਼ਮੀਨ ਦੇ ਪੈਸੇ ਨਹੀਂ ਦਿੰਦਾ ਹੈਗਾ, ਓਨਾ ਟਾਈਮ ਨਾ ਤੂੰ ਇਸ ਜ਼ਮੀਨ ਨੂੰ ਅੱਗੇ ਵੇਚ ਸਕੇਗਾ ਤੇ ਨਾ ਹੀ ਮਤਲਬ ਤੈਨੂੰ ਇਸ ਜ਼ਮੀਨ ਦੇ ਵਿੱਚ ਅਸੀਂ ਵੜਨ ਦਈਏ।
ਹੂੰ
ਪਰ ਉਹ ਉਦੋਂ ਜਦੋਂ ਵਾਹਣ ਵਾਹੁਣ ਗਏ, ਉਦੋਂ ਮੈਂ ਖੁਦ ਨਾਲ ਨਹੀਂ ਸੀ ਗਈ, ਮੇਰੇ ਮੰਮੀ ਗਏ ਸੀਗੇ, ਮੇਰੇ ਮਾਮਾ ਜੀ ਗਏ ਸੀ, ਹੋਰ ਪਿੰਡ ਦੇ ਲੋਕ ਗਏ ਸੀਗੇ ਤੇ ਉਗਰਾਹਾਂ ਜਥੇਬੰਦੀ ਗਈ ਸੀ। ਜਦੋਂ ਉਹ ਵਾਹਣ ਵਾਹ ਆਏ, ਉਦੋਂ ਬਾਅਦ ਰਾਤ ਨੂੰ ਉਹ ਦਸ ਵਜੇ ਆ ਕੇ ਮੁੰਡੇ ਲਿਆ ਕੇ ਫੇਰ ਵਾਹਣ ਵਾਹ ਦਿੱਤਾ ਜਾਂਦਾ ਤੇ ਉਹ ਉਹਨਾਂ ਨੇ ਫਿਰ ਪਰਚਾ ਕਰਵਾਤਾ ਕਿ ਪਰਿਵਾਰ ਤੇ ਜਦੋਂ ਪਰਚਾ ਦਰਜ ਹੋ ਗਿਆ, ਖਾਸ ਕਰਕੇ ਇੱਕ ਕੁੜੀ ਤੇ, ਤੇ ਦਬਾਅ ਪੈ ਜਾਊਗਾ।
ਕੁੜੀ ਦੇ ਉੱਤੇ
ਮਤਲਬ ਜਿਵੇਂ ਸਮਾਜ 'ਚ ਧਾਰਨਾ ਬਣੀ ਹੁੰਦੀ ਹੈ ਕਿ ਕੁੜੀਆਂ ਤੇ ਜਦੋਂ ਪਰਚਾ ਪੈ ਜਾਂਦਾ ਜਾਂ ਮਤਲਬ ਚਾਰ ਦੀਵਾਰੀ ਦੇ ਵਿੱਚ ਹਨਾ, ਵੀ ਫਿਊਚਰ ਖਰਾਬ ਹੁੰਦਾ, ਜਦੋਂ ਦਿਸਿਆ ਪਰਿਵਾਰ ਨੂੰ ਤਾਂ ਇਹ ਰਾਜ਼ੀਨਾਮਾ ਕਰ ਲੈਣਗੇ।
ਜ਼ਿੰਦਗੀ ਖਰਾਬ ਹੋ ਜਾਂਦੀ ਹੈ,
ਫਿਰ ਉਦੋਂ ਮੈਂ ਇਹ ਫੈਸਲਾ ਲਿਆ ਕਿ ਇੱਕ ਪਾਸੇ ਪੜ੍ਹਾਈ ਹੈ, ਇੱਕ ਪਾਸੇ ਮਤਲਬ ਫਿਊਚਰ ਹੈ ਤੇ ਦੂਜੇ ਪਾਸੇ ਮੇਰੇ ਬਾਪ ਦੀ ਮੌਤ ਦਾ ਇਨਸਾਫ ਵੀ ਮੇਰੇ ਸਾਹਮਣੇ ਖੜਾ ਹੈ। ਤਾਂ ਫਿਰ ਮੇਰੀ ਜ਼ਿੰਮੇਵਾਰੀ ਬਣਦੀ ਸੀ ਇੱਕ ਇੱਕ ਧੀ ਹੋਣ ਦੇ ਨਾਤੇ ਮੇਰੇ ਇਹ ਫੈਸਲਾ ਮੈਨੂੰ ਲੈਣਾ ਪਿਆ, ਕਿਉਂਕਿ ਬਾਪ ਦੀ ਮੌਤ ਦਾ ਇਨਸਾਫ ਲੈਣਾ ਮੇਰਾ ਪਹਿਲਾ ਫਰਜ਼ ਸੀਗਾ ਮੇਰੀ ਜ਼ਿੰਦਗੀ ਦੇ ਨਾਲੋਂ।
ਹੂੰ
ਫਿਰ ਮੈਂ ਉਹ ਪੜ੍ਹਾਈ ਆਪਣੀ ਮਤਲਬ ਪਟਿਆਲੇ ਤੋਂ ਛੱਡ ਕੇ ਇੱਥੇ ਆ ਗਈ ਸੀਗੀ ਤੇ ਉਹ ਮਤਲਬ ਲੰਬਾ ਸਮਾਂ ਅਸੀਂ ਲੜਾਈ ਲੜੀ। ਅਸੀਂ ਫਿਰ ਉਹਦੇ ਨਾਲ ਕੋਈ ਰਾਜ਼ੀਨਾਮੇ ਦੀ ਗੱਲ ਨਹੀਂ ਚਲਾਈ ਹੈਗੀ, ਮਤਲਬ ਉਹਨਾਂ ਦੇ ਦਬਾਅ ਹੇਠ ਨਹੀਂ ਆਏ ਹੈਗੇ। ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਲੋਕ ਹੋਰ ਬਹੁਤ ਸਾਰੇ ਲੋਕ ਜਿੱਥੇ ਸਾਥ ਦੇਣ ਵਾਲੇ ਆ, ਉੱਥੇ ਤੁਹਾਡੇ ਵਿਰੋਧੀ ਵੀ ਹੁੰਦੇ ਨੇ। ਜੇ ਕੋਈ ਗੱਲ ਨਹੀਂ, ਜੇ ਲੋਕ ਇਹ ਕਹਿੰਦੇ ਕਿ ਕੁੜੀ ਤੇ ਪਰਚਾ ਹੋ ਗਿਆ, ਇਹਦੇ ਰਿਸ਼ਤੇ 'ਚ ਦਿੱਕਤ ਆਊਗੀ, ਇਹਦੀ ਪੜ੍ਹਾਈ 'ਚ ਦਿੱਕਤ ਆਊਗੀ, ਕੋਈ ਗੱਲ ਨਹੀਂ, ਮਤਲਬ ਜਿੰਨਾ ਟਾਈਮ ਸਾਨੂੰ ਪੂਰਾ ਇਨਸਾਫ ਨਹੀਂ ਮਿਲਦਾ ਹੈਗਾ, ਉਨਾ ਟਾਈਮ ਅਸੀਂ ਲੜਾਈ ਜਾਰੀ ਰੱਖਾਂਗੇ। ਸੋ ਇਹ ਇਹ ਸਾਰਾ ਜਿਹੜਾ ਮਾਹੌਲ ਦੇ ਵਿੱਚੋਂ ਲੰਘ ਕੇ ਫਿਰ ਹੁਣ ਮੈਂ ਦੁਬਾਰਾ ਆਪਦੀ ਪੜ੍ਹਾਈ ਜਿਹੜੀ ਸ਼ੁਰੂ ਕੀਤੀ ਸੀ।
ਅੱਛਾ ਅਮਨ, ਆਮ ਤੌਰ 'ਤੇ ਸਾਡੇ ਪੇਂਡੂ ਸਮਾਜ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਆਉਂਦੀ ਹੈ, ਹੈ ਨਾ, ਕਿ ਹਾਲਾਂਕਿ ਸ਼ਹਿਰਾਂ ਦੇ ਵਿੱਚ ਵੀ ਇਹ ਗੱਲ ਹੋਊਗੀ, ਪਰ ਸਾਡੇ ਸਮਾਜ ਦੀ, ਪਿੰਡਾਂ ਦੀ ਮੈਂ ਗੱਲ ਇਸ ਲਈ ਕਰ ਰਹੀ ਹਾਂ ਕਿ ਸਾਡੇ ਵਿੱਚ ਨਾ ਜਿਵੇਂ ਇੱਕ ਸ਼ਰੀਕੇਬਾਜ਼ੀ ਬਹੁਤ ਹੁੰਦੀ ਹੈ ਅਤੇ ਖਾਸ ਕਰਕੇ ਸਾਡੇ ਕਈ ਆਪਣੇ ਹੀ ਐਵੇਂ ਦੇ ਹੁੰਦੇ ਨੇ, ਰਿਸ਼ਤੇਦਾਰ ਸਾਡੇ ਅਜਿਹੇ ਹੁੰਦੇ ਆ, ਹੈ ਨਾ, ਜਿਹੜੇ ਕਹਿੰਦੇ ਜ਼ਰੂਰ ਹੈ ਵੀ ਅਸੀਂ ਤੁਹਾਡੇ ਨਾਲ ਹਾਂ, ਪਰ ਉਹ ਤੁਹਾਡੇ ਨਾਲ ਹੁੰਦੇ ਨਹੀਂ, ਤੁਹਾਡੀਆਂ ਲੱਤਾਂ ਖਿੱਚਦੇ ਨੇ।
ਹੂੰ।
ਤਾਂ ਉਸ ਵੇਲੇ ਜਦੋਂ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਕਿਹਨਾਂ ਲੋਕਾਂ ਨੇ ਤੁਹਾਡਾ ਸ- ਸਾਥ ਦਿੱਤਾ, ਸਾਰੇ ਰਿਸ਼ਤੇਦਾਰਾਂ ਨੇ?
ਹਾਂਜੀ, ਬਹੁਤ। ਇੱਕ ਜਦੋਂ ਕਿਸੇ ਵੀ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਜਦੋਂ ਮਾੜਾ ਸਮਾਂ ਆਉਂਦਾ, ਤਾਂ ਮਾੜੇ ਸਮੇਂ ਦੇ ਵਿੱਚ ਆਪਣਿਆਂ ਦੇ ਵਿੱਚ ਛੁਪੇ ਗੈਰ ਅਤੇ ਗੈਰਾਂ ਦੇ ਵਿੱਚ ਛੁਪੇ ਆਪਣਿਆਂ ਦਾ ਪਤਾ ਜ਼ਰੂਰ ਲੱਗਦਾ।
ਹੂੰ।
ਇਸ ਤਰ੍ਹਾਂ ਦਾ ਹੀ ਇਸ ਮਤਲਬ ਜਿਹੜਾ ਇਹ ਸਾਰਾ ਹੋਇਆ, ਇਹਦੇ ਵਿੱਚੋਂ ਹੀ ਸਾਡੇ ਜਿਹੜੇ ਬਹੁਤ ਨੇੜਲੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਸਾਥ ਸਾਡਾ ਦੇਣ ਦੀ ਬਜਾਏ ਉਹਨਾਂ ਵਿਰੋਧੀਆਂ ਦਾ ਸਾਥ ਦਿੱਤਾ ਜਿਨ੍ਹਾਂ ਨੇ ਮਤਲਬ ਮੇਰੀ ਜਿਹੜੇ ਮੇਰੇ ਮਤਲਬ ਡੈਡੀ ਦੀ ਮੌਤ ਦੇ ਜ਼ਿੰਮੇਵਾਰ ਸੀਗੇ।
ਤੇ ਕਿਉਂ?
ਮਤਲਬ ਉਹਨਾਂ ਨੂੰ ਪੈਸੇ ਦਾ ਲਾਲਚ ਸੀਗਾ। ਜਿਹੜੇ ਰਿਸ਼ਤੇ ਮਤਲਬ ਪੈਸੇ ਵੱਲ ਜਾਂਦੇ ਨੇ ਜਾਂ ਜਿਹੜੇ ਰਿਸ਼ਤੇ ਰਿਸ਼ਤਿਆਂ ਦਾ ਵਜ਼ਨ ਨਹੀਂ ਜਾਣਦੇ ਹੈਗੇ, ਉਹੀ ਇਸ ਤਰ੍ਹਾਂ ਦੇ ਫੈਸਲੇ ਲੈਂਦੇ ਆ ਕਿ ਅਸੀਂ ਆਪਦੇ ਭੈਣ ਭਰਾਵਾਂ ਦੇ ਨਾਲ ਖੜ੍ਹਨਾ ਜਾਂ ਜਿਹੜੇ ਬੰਦੇ ਤੋਂ ਸਾਨੂੰ ਕੁਛ ਪੈਸਿਆਂ ਦੀ ਉਮੀਦ ਆ ਉਹ ਉਹਨਾਂ ਨਾਲ ਖੜ੍ਹਨਾ।
ਹੂੰ।
ਉਹਨਾਂ ਨੇ ਮਤਲਬ ਆਪਣੀ ਮਾਨਸਿਕਤਾ ਦੇ ਮੁਤਾਬਕ ਫੈਸਲਾ ਲਿਆ।
ਹੂੰ।
ਅਸੀਂ ਫੈਸਲਾ ਲਿਆ ਕਿ ਅਸੀਂ ਜਿਹੜੀ ਲੜਾਈ ਆ ਉਹ ਜਾਰੀ ਰੱਖਾਂਗੇ। ਬਹੁਤ ਲੋਕ ਇਹੋ ਜਿਹੇ ਸੀ ਜਿਨ੍ਹਾਂ ਨਾਲ ਸਾਡਾ ਖੂਨੀ ਰਿਸ਼ਤਾ ਵੀ ਨਹੀਂ ਸੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਅਤੇ ਜਿਹੜੇ ਰਿਸ਼ਤੇ ਸਾਡੇ ਬਿਲਕੁਲ ਆਪਣੇ ਸੀਗੇ, ਉਹਨਾਂ ਨੇ ਸਾਥ ਵੀ ਸ਼ਰੇਆਮ ਛੱਡਿਆ। ਮਤਲਬ ਲੋਕਾਂ ਦੀ ਪਰਵਾਹ ਨਹੀਂ ਕੀਤੀ ਹੈਗੀ ਕਿ ਲੋਕ ਸਾਨੂੰ ਕੀ ਕਹਿਣਗੇ। ਉਹਨਾਂ ਨੇ ਆਪਣਾ ਮਕਸਦ ਪੂਰਾ ਕੀਤਾ ਅਤੇ ਜਿਹੜੇ ਲੋਕਾਂ ਦਾ ਸਾਡੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਸੀ ਪਹਿਲਾਂ, ਉਹਨਾਂ ਲੋਕਾਂ ਨੇ ਸਾਡੀ ਮਤਲਬ ਪੂਰੀ ਤਨਦੇਹੀ ਦੇ ਨਾਲ ਮਦਦ ਕੀਤੀ।
ਹੂੰ। ਹੂੰ।